दोस्तों, वीडियो देखने से पहले मेरे चैनल को सब्सक्राइब करें और उसके बाद बेल का बटन दबाएं ताकि मेरी आने वाली सभी वीडियो आप सबसे पहले देखें। ਦੋਸਤੋ, ਵੀਡੀਓ ਦੇਖਣ ਤੋਂ ਪਹਿਲਾਂ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਲਵੋ ਅਤੇ ਬੈਲ ਦਾ ਬਟਨ ਵੀ ਦਬਾ ਲਿਓ ਤਾਂ ਕਿ ਮੇਰੀਆਂ ਆਉਣ ਵਾਲੀਆਂ ਬਾਕੀ ਵੀਡੀਓ ਤੁਸੀਂ ਸਭ ਤੋਂ ਪਹਿਲਾਂ ਦੇਖ।
ਹਾਂਜੀ, ਸਾਰੇ ਦੋਸਤਾਂ ਨੂੰ ਮੇਰੇ ਵੱਲੋਂ ਸਤਿ ਸ਼੍ਰੀ ਅਕਾਲ। ਮੇਰਾ ਨਾਮ ਮਨਮੀਤ ਸਿੰਘ ਮਨੀ, ਸਰਨੇਮ ਚਹਿਲ, ਪਿੰਡ ਬੀਲਾ, ਜ਼ਿਲ੍ਹਾ Ludhiana. ਮੈਂ ਡਾਕਟਰ ਰਾਜਵੀਰ ਸਿੰਘ ਗਰੇਵਾਲ, ਜਿਨ੍ਹਾਂ ਤੋਂ ਆਪਣੇ ਕਬੂਤਰਾਂ ਦੀ ਮੈਡੀਸਨ ਅੱਜ ਤੋਂ 2 ਸਾਲ ਪਹਿਲਾਂ ਤੋਂ ਯੂਜ਼ ਕਰਦਾ ਤੇ ਇਹਨਾਂ ਦੀ ਮੈਡੀਸਨ ਦਾ ਮੈਨੂੰ ਰਿਜ਼ਲਟ ਬਹੁਤ ਹੀ ਵਧੀਆ 100% ਤੋਂ ਵੀ ਉੱਪਰ ਹੀ ਆਇਆ। ਆਹ ਜਿਹੜਾ ਕਬੂਤਰ ਮੇਰੇ ਹੱਥ ਦੇ ਵਿੱਚ ਹੈ, ਸਾਡੇ ਕੋਲੇ ਸਾਰੀ ਬਰੀਡ ਇਸੇ ਕਬੂਤਰ ਦੀ ਹੈ ਤੇ ਇਹ ਕਬੂਤਰ ਮੇਨ ਸੋਰਸ ਸੀਗਾ ਸਾਡਾ ਵਾਇਰਸ ਦਾ, ਜੋ ਕਿ ਐਟ ਅ ਟਾਈਮ ਮੈਂ ਡਾਕਟਰ ਰਾਜਵੀਰ ਸਿੰਘ ਗਰੇਵਾਲ ਲੁਧਿਆਣੇ ਤੋਂ ਉਹਨਾਂ ਨਾਲ ਕੰਟੈਕਟ ਕਰਕੇ ਮੈਡੀਸਨ ਉਸੇ ਹੀ ਟਾਈਮ ਮੰਗਾਈ ਤੇ ਆਪਣੀ ਮੈਡੀਸਨ ਸਟਾਰਟ ਕੀਤੀ ਤੇ ਅਸੀਂ ਲਗਾਤਾਰ ਇਹ ਮੈਡੀਸਨ ਹਰ ਸਾਲ ਰਿਪੀਟ ਕਰਦੇ ਹਾਂ, ਜੋ ਕਿ ਇਹਦਾ ਰਿਜ਼ਲਟ ਬਹੁਤ ਹੀ ਜ਼ਿਆਦਾ ਵਧੀਆ ਹੈ। ਤੇ ਆਹ ਕਬੂਤਰ ਵੀ ਤੁਸੀਂ ਦੇਖ ਸਕਦੇ ਹੋ, ਤੁਹਾਡੇ ਸਾਹਮਣੇ ਹੈ ਸਾਰਿਆਂ ਦੇ। ਅੱਜ ਅਸੀਂ ਇਸ ਦੇ 15 ਬੱਚੇ ਇਸੇ ਹੀ ਕਬੂਤਰ ਦੇ ਨੀਚੇ ਪਲਾ ਕੇ ਆਪਦੀ ਨਸਲ ਅੱਗੇ ਇਸ Pigeon ਦੀ ਤਿਆਰ ਕੀਤੀ ਹੈ। ਬਾਕੀ ਅਸੀਂ ਵੀਡੀਓ ਜੋ ਹੋਰ ਵੀਡੀਓ ਦੇਖਦੇ ਹਾਂ ਵਿੱਚ YouTube ਤੇ ਲੋਕ ਪਾਉਂਦੇ ਨੇ ਵੀ ਇਦਾਂ ਇਹ ਦਵਾਈ ਇਦਾਂ ਇਦਾਂ ਦੀ ਕੋਈ ਗੱਲ ਵੀ ਨਹੀਂ ਹੈ। ਇਹ ਦਵਾਈ ਦਾ ਰਿਜ਼ਲਟ ਹੀ ਬਹੁਤ ਜ਼ਿਆਦਾ ਵਧੀਆ ਹੈ। ਜੋ ਇਹ ਯੂਜ਼ ਕਰਦਾ, ਯੂਜ਼ ਕਰਨ ਤੇ ਹੀ ਪਤਾ ਲੱਗਦਾ। ਬਾਕੀ ਜੋ ਅੱਜ ਦਾ ਸਮਾਂ, ਕੋਈ ਵੀ ਕਿਸੇ ਦੀ ਚੜ੍ਹਾਈ ਨਹੀਂ ਜਰਦਾ। ਜਿੱਦਾਂ ਕਿਸੇ ਦਾ ਨਾਮ ਬਣਦਾ, ਕੋਈ ਨਹੀਂ ਜਰਦਾ ਕਿਸੇ ਦੇ ਨਾਮ ਬਣਨ ਨਾਲ, ਉਸ ਦੇ ਉਲਟ ਸਾਰੇ ਹੀ ਚੱਲਦੇ ਆ। ਤੇ Pigeon ਸਾਡੇ ਆ ਵੀ ਵਿੱਚ ਬੈਠੇ ਨੇ, ਤੁਸੀਂ ਦੇਖ ਸਕਦੇ ਹੋ ਸਾਰੇ ਆਲਰੇਡੀ ਸਾਰੇ ਸਹੀ ਨੇ, ਇਹ ਚੈੱਕ ਕਰ ਸਕਦੇ ਹੋ ਤੁਸੀਂ, ਸਾਰੇ Pigeon ਦੇਖ ਸਕਦੇ ਹੋ ਵੀ ਕੋਈ ਵੀ ਇਹਨਾਂ ਦੇ ਵਿੱਚੋਂ ਵਾਇਰਸ ਦੇ ਵਿੱਚ ਨਹੀਂ ਹੈ। ਜੋ ਅਸੀਂ ਦਵਾਈਆਂ ਯੂਜ਼ ਕੀਤੀਆਂ ਨੇ, ਆਹ ਮੈਡੀਸਨ ਸਾਰੀਆਂ ਸਾਹਮਣੇ ਪਈਆਂ ਨੇ ਤੁਹਾਡੇ। ਇਹ ਡਬਲ ਡਬਲ ਬੋਟਲਾਂ ਸੀਗੀਆਂ ਸਾਡੇ ਕੋਲੇ, ਇੱਕ ਇੱਕ ਤੋਂ ਉੱਪਰ ਅਸੀਂ ਫਿਨਿਸ਼ ਕਰ ਚੁੱਕੇ ਹਾਂ ਤੇ ਦੂਸਰੀ ਬੋਟਲ ਦੇ ਵਿੱਚੋਂ ਇੰਨੀ ਇੰਨੀ ਮੈਡੀਸਨ ਸਾਡੇ ਕੋਲੇ ਅੱਜ ਜੋ ਤੁਹਾਨੂੰ ਦਿਖਾ ਰਹੇ ਹਾਂ ਪਈ ਹੈ।
ਕਿੱਟ ਪਈ ਆ। ਜਦੋਂ ਮੈਡੀਸਨ ਬਾਏ ਕਰਦੇ ਆ, ਪੈਸੇ ਜ਼ਰੂਰ ਲੱਗਦੇ ਆ। ਜਦੋਂ ਆਪਾਂ ਕਬੂਤਰਾਂ ਤੇ ਇੰਨੇ ਪੈਸੇ ਲਾ ਸਕਦੇ ਆ, ਤਾਂ ਜਦੋਂ ਕਬੂਤਰ ਬਿਮਾਰ ਹੋ ਜਾਂਦਾ, ਆਪਾਂ ਉਹਦੇ ਰਿਗਾਰਡਿੰਗ ਬਿਮਾਰੀ ਤੇ ਆਪਾਂ ਪੈਸੇ ਲਾ ਨਹੀਂ ਰਹੇ, ਉੱਤੋਂ ਦੀ ਗਲਤ ਵੀਡੀਓ ਪਾ ਰਹੇ ਆ, ਲੋਕਾਂ ਨੂੰ ਗਲਤ ਗਾਈਡ ਕਰਦੇ ਆ। ਇਹਦੇ ਵਿੱਚ ਬਹੁਤ ਜ਼ਿਆਦਾ ਮਾੜੀ ਗੱਲ ਆ। ਸੋ ਜੋ ਵੀਰਾਂ ਨੂੰ ਵੀ ਕਬੂਤਰਾਂ ਨੂੰ ਵਾਇਰਸ ਆਉਂਦਾ ਜਾਂ ਕੁਝ ਵੀ ਢਿੱਲ ਮੱਠ ਹੁੰਦੀ ਆ, ਡਾਕਟਰ ਰਾਜਵੀਰ ਸਿੰਘ ਗਰੇਵਾਲ ਲੁਧਿਆਣੇ ਤੋਂ, ਉਹਨਾਂ ਨਾਲ ਕੰਟੈਕਟ ਕਰੋ, ਮੈਡੀਸਨ ਬਾਰੇ ਨੌਲੇਜ ਲਵੋ ਵੀ ਕਿੱਦਾਂ ਕੀ Treatment ਕਰਨਾ। ਇਸ ਮੈਡੀਸਨ ਦਾ ਰਿਜ਼ਲਟ ਬਹੁਤ ਹੀ ਜ਼ਿਆਦਾ ਵਧੀਆ, 100+ ਰਿਜ਼ਲਟ ਨੇ। ਤੇ ਆਹ ਦਵਾਈਆਂ ਤੁਹਾਡੇ ਸਾਹਮਣੇ ਸਾਰੀਆਂ ਪਈਆਂ ਨੇ। ਇਨਫਾਕੋਨ ਇਨਫੈਕਸ਼ਨ ਵਾਲੀ ਮੈਡੀਸਨ ਆ, ਆਹ ਫੁੱਲ ਸਟਾਪ ਸਪਰੇ ਸਾਰਿਆਂ ਤੋਂ ਬੈਸਟ ਰਿਜ਼ਲਟ ਆ ਜੋ ਮੈਡੀਸਨ ਦਾ, ਉਹ ਫੁੱਲ ਸਟਾਪ ਆ। ਓਕੇ, ਅੱਗੇ ਪਈ ਆ ਬਿਲਟ ਬੋਨੀ, ਜੈਸਟ ਗਰੋਇੰਗ, ਡਾਇਨਾਮਿਜ਼ਮ। ਜਦੋਂ ਆਪਾਂ ਕਬੂਤਰਾਂ ਦੇ ਫਰ ਪੱਟਦੇ ਆ ਵੀਰੇ, ਆਹ ਮੈਡੀਸਨ ਤਾਂ ਬਹੁਤ ਹੀ ਜ਼ਿਆਦਾ ਬੈਸਟ ਆ। ਬਿਲਟ ਬੋਨੀ, ਜੈਸਟ ਗਰੋਇੰਗ, ਡਾਇਨਾਮਿਜ਼ਮ, ਇਹਨਾਂ ਨਾਲ ਕਬੂਤਰਾਂ ਦੇ ਫਰ ਵੀ ਬਹੁਤ ਸਹੀ ਆ ਰਹੇ ਨੇ ਤੇ ਕੋਈ ਫਰ ਪਟਾਈ ਦੇ ਵਿੱਚ ਕੋਈ ਪ੍ਰੋਬਲਮ ਨਹੀਂ ਆਉਂਦੀ। ਇਸ ਦਵਾਈ ਦਾ ਰਿਜ਼ਲਟ ਵੀ ਬੈਟਰ ਆ, ਸਾਰਿਆਂ ਤੋਂ ਵਧੀਆ ਰਿਜ਼ਲਟ ਆ। ਜਾਣੀ ਜੇ ਕਿਸੇ ਵੀਰ ਭਰਾ ਨੂੰ ਕੋਈ ਵੀ ਡਾਊਟ ਲੱਗਦਾ, ਕਿਸੇ ਮਗਰ ਲੱਗਣ ਦੀ ਕੋਈ ਲੋੜ ਨਹੀਂ। ਡਾਕਟਰ ਰਾਜਵੀਰ ਸਿੰਘ ਗਰੇਵਾਲ ਨਾਲ ਸਿੱਧਾ ਕੰਟੈਕਟ ਕਰਕੇ ਮੈਡੀਸਨ ਲਓ, ਦਵਾਈਆਂ ਦਾ ਤੁਹਾਨੂੰ ਪੂਰਾ ਰਿਜ਼ਲਟ ਮਿਲੂਗਾ। ਕਿਸੇ ਦੀ ਕੋਈ ਗੱਲ ਸੁਣਨ ਦੀ ਕੋਈ ਲੋੜ ਨਹੀਂ। ਅਸੀਂ ਤਾਂ ਇਹ ਗਾਰੰਟੀ ਲੈਂਦੇ ਆ ਵੀ ਸਾਡਾ ਇੱਕ ਵੀ Pigeon, ਸਾਰੇ ਕਹਿ ਦਿੰਦੇ ਵੀ ਸਾਡੇ ਇੰਨੇ Pigeon ਮਰ ਗਏ ਆ, ਇੱਕ ਵੀ Pigeon ਨਹੀਂ ਮਰਿਆ ਦਵਾਈ ਦੇ ਨਾਲ, ਨਾ ਹੀ ਕੋਈ ਵਾਇਰਸ ਦੇ ਵਿੱਚ ਮਰਨ ਦਿੱਤਾ ਤੇ ਇਹ ਮੈਡੀਸਨ ਨੇ ਸਾਰੇ Pigeon ਟੋਟਲੀ ਓਕੇ ਕਰਤੇ। ਆ ਤੁਸੀਂ ਦੇਖ ਸਕਦੇ ਹੋ, ਸਾਰੇ ਤੁਹਾਨੂੰ ਵੀਡੀਓ ਦੇ ਵਿੱਚ ਦੇਖ ਹੀ ਰਹੇ ਨੇ। ਸੋ ਕਿਸੇ ਦੇ ਮਗਰ ਨਾ ਲੱਗੋ ਵੀਰੋ, ਆਪਦੀ ਡਾਕਟਰ ਰਾਜਵੀਰ ਸਿੰਘ ਗਰੇਵਾਲ ਲੁਧਿਆਣੇ ਵਾਲੇ ਨਾਲ ਗੱਲ ਕਰਕੇ ਮੈਡੀਸਨ ਲਓ। So thank you.
ਚਲੋ ਬੋਲੋ।
ਆ ਵੀਰੇ ਦੋਸਤੋ, ਤੁਸੀਂ ਆਪਣੇ ਕਬੂਤਰ ਸਾਰੇ ਦੇਖ ਸਕਦੇ ਹੋ ਜਿਹੜੇ ਵਾਇਰਸ ਦੇ ਵਿੱਚੋਂ ਨਿਕਲੇ ਹੋਏ ਨੇ, ਜਿਹੜੇ ਦਵਾਈ ਨਾਲ ਸਾਰੇ ਠੀਕ ਹੋਏ ਨੇ, ਉਹ ਤੁਸੀਂ ਦੇਖ ਸਕਦੇ ਹੋ। ਇੰਨੇ ਕਬੂਤਰ ਦੇ ਬੱਚੇ ਨੇ ਆਪਣੇ ਕੋਲ।